share market ਦੀ ਦੁਨੀਆ ਦੇ ਵਿੱਚ ਸੇਬੀ ਨੇ ਰੀਸੈਂਟਲੀ ਕਾਫੀ ਸਾਰੇ ਚੇਂਜਸ ਕੀਤੇ ਹੈ। ਇੱਕ ਜੁਲਾਈ ਨੂੰ ਸੇਬੀ ਦਾ ਇੱਕ ਨਵਾਂ ਸਰਕੂਲਰ ਆਇਆ ਹੈ, ਜਿਸ ਤੋਂ ਬਾਅਦ ਬ੍ਰੋਕਰਸ ਦੀ ਤਾਂ ਰਾਤਾਂ ਦੀ ਨੀਂਦ ਹੀ ਉੱਡ ਗਈ ਹੈ। ਇਸ ਸਰਕੂਲਰ ਦਾ ਨਾਮ ਹੈ ਟਰੂ ਟੂ ਲੇਬਲ। ਹੁਣ ਸੇਬੀ ਦੇ ਇਸ ਨਵੇਂ ਸਰਕੂਲਰ ਤੇ ਚੱਲਦੇ ਹੋਏ ਆਲਮੋਸਟ ਸਾਰੇ ਹੀ ਬ੍ਰੋਕਰਸ ਨੇ ਨਵੇਂ-ਨਵੇਂ ਚਾਰਜੇਸ ਇੰਟਰੋਡਿਊਸ ਕੀਤੇ ਹੈ। ਫੋਰ ਐਗਜ਼ਾਮਪਲ, ਜ਼ਰੋਦਾ ਦੇ ਬ੍ਰੋਕਰ ਨਿਤਿਨ ਕਮਾਤ ਨੇ ਰੀਸੈਂਟਲੀ ਇੱਕ ਟਵੀਟ ਕਰਕੇ ਕਿਹਾ ਹੈ ਕਿ ਸੇਬੀ ਦੇ ਸਰਕੂਲਰ ਨਾਲ ਬ੍ਰੋਕਰਸ ਨੂੰ ਕਾਫੀ ਇੰਪੈਕਟ ਹੋਇਆ ਹੈ ਤੇ ਆਲਮੋਸਟ ਇਸ ਤੋਂ ਬਾਅਦ ਸਾਰੇ ਹੀ ਬ੍ਰੋਕਰਸ ਇਨਕਲੂਡਿੰਗ ਜ਼ਰੋਦਾ ਨੇ ਆਪਣੇ ਜੋ ਪਲੇਟਫਾਰਮ ਚਾਰਜੇਸ ਆ, ਉਹ ਕਾਫੀ ਵਧਾਤੇ ਆ ਤੇ ਇਸ ਤੋਂ ਬਾਅਦ ਆਲਮੋਸਟ ਸਾਰੇ ਹੀ ਬ੍ਰੋਕਰਸ ਇਨਕਲੂਡਿੰਗ ਜ਼ਰੋਦਾ ਨੂੰ ਆਪਣੇ ਬ੍ਰੋਕਰੇਜ ਚਾਰਜੇਸ ਵਧਾਉਣੇ ਪੈਣਗੇ। ਤਾਂ ਯਾਰ, ਹੁਣ ਇਸ ਤੋਂ ਬਾਅਦ ਨੈਚੁਰਲ ਹੈ ਕਿ ਸਾਰਿਆਂ ਦੇ ਦਿਮਾਗ 'ਚ ਇੱਕੋ ਹੀ ਸਵਾਲ ਆਉਂਦਾ ਹੈ ਵੀ ਫਿਰ ਹੁਣ ਸ਼ੇਅਰ ਮਾਰਕੀਟ ਦੇ ਲਈ ਬੈਸਟ ਐਪ ਕਿਹੜੀ ਹੋਏਗੀ? ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਟੋਟਲ ਗਿਆਰਾਂ ਐਪਸ ਨੂੰ ਕੰਪੇਅਰ ਕੀਤਾ ਸੱਤ ਅੱਠ ਅਲੱਗ-ਅਲੱਗ ਪੈਰਾਮੀਟਰਸ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੋ ਹਜ਼ਾਰ ਚੌਵੀ-ਪੱਚੀ ਦੀਆਂ ਟੌਪ ਦੀਆਂ ਤਿੰਨ ਐਪਸ ਹੀ ਨਹੀਂ ਦੱਸਾਂਗੇ, ਇਹਦੇ ਨਾਲ ਨਾਲ ਇਹ ਵੀ ਦੱਸਾਂਗੇ ਵੀ ਸੇਬੀ ਦੇ ਸਰਕੂਲਰ ਨਾਲ ਫਿਊਚਰ ਦੇ ਵਿੱਚ ਕੀ ਕੀ ਚੇਂਜਸ ਹੋਣ ਵਾਲੇ ਹੈ। ਸੋ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਤੁਹਾਡੇ ਸਾਰਿਆਂ ਲਈ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਵੀਡੀਓ ਨੂੰ ਬਣਾਉਣ ਦੇ ਵਿੱਚ ਕਾਫੀ ਮਿਹਨਤ ਲੱਗੀ ਹੈ, ਸਾਰਾ ਰਿਸਰਚ ਵਾਲਾ ਡਾਟਾ ਕੱਢਣ 'ਚ ਨਾ ਕਾਫੀ ਮੱਥਾ ਮਾਰਨਾ ਪੈਂਦਾ ਹੈ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇੱਕ ਵਧੀਆ ਜਿਹਾ ਕਮੈਂਟ ਜ਼ਰੂਰ ਕਰ ਦਿਓ। ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹੋਏ ਦੇਖਦੇ ਹਾਂ ਇਹਨਾਂ ਐਪਸ ਦੇ ਓਪਨਿੰਗ ਤੇ ਮੇਨਟੇਨੈਂਸ ਚਾਰਜੇਸ, ਕਿਉਂਕਿ ਇਹ ਸਭ ਤੋਂ ਇੰਪੋਰਟੈਂਟ ਪੈਰਾਮੀਟਰ ਹੈ। ਇੱਥੇ ਅਕਾਊਂਟ ਓਪਨ ਕਰਨ ਲਈ ਤਾਂ ਸਾਰਿਆਂ ਦੇ ਚਾਰਜੇਸ ਆਲਮੋਸਟ ਜ਼ੀਰੋ ਹੀ ਹੈ। ਜ਼ਰੋਦਾ ਕੁਝ ਟਾਈਮ ਪਹਿਲਾਂ ਦੋ ਸੌ ਰੁਪਏ ਚਾਰਜ ਕਰਦਾ ਸੀ, ਬਟ ਉਹਨੇ ਵੀ ਫਿਰ ਹੁਣ ਫ੍ਰੀ ਕਰਤਾ। ਐਮ ਸਟਾਕ ਦੇ ਵਿੱਚ ਵੀ ਫ੍ਰੀ ਵਾਲਾ ਆਪਸ਼ਨ ਮਿਲ ਜਾਂਦਾ ਹੈ, ਬਟ ਨੌ ਸੌ ਨੜਿੰਨਵੇਂ ਰੁਪਏ ਦੇ ਕੇ ਤੁਸੀਂ ਇਹਨਾਂ ਦਾ ਪ੍ਰੋ ਵਾਲਾ ਪਲਾਨ ਖਰੀਦ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਚਾਰਜੇਸ ਘੱਟ ਹੋਣ ਦਾ ਆਪਸ਼ਨ ਮਿਲ ਜਾਂਦਾ ਹੈ ਤੇ ਉਹਨਾਂ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਹੁਣ ਜੇਕਰ ਅਕਾਊਂਟ ਮੇਨਟੇਨੈਂਸ ਦੀ ਗੱਲ ਕਰੀਏ ਤਾਂ ਇਹਨੂੰ ਤਿੰਨ ਕੈਟਾਗਰੀ ਦੇ ਵਿੱਚ ਵੰਡਿਆ ਹੋਇਆ ਵੀ ਤੁਸੀਂ ਕਿੰਨਾ ਅਮਾਉਂਟ ਇਨਵੈਸਟ ਕਰਦੇ ਹੋ: ਪੰਜਾਹ ਹਜ਼ਾਰ ਤੋਂ ਘੱਟ, ਪੰਜਾਹ ਹਜ਼ਾਰ ਤੋਂ ਲੈ ਕੇ ਦੋ ਲੱਖ ਤੇ ਦੋ ਲੱਖ ਤੋਂ ਵੱਧ। ਪੰਜਾਹ ਹਜ਼ਾਰ ਤੋਂ ਘੱਟ ਅਮਾਉਂਟ ਹੋਣ ਤੇ ਤੁਹਾਨੂੰ ਕਿਸੇ ਵੀ ਐਪ ਤੇ ਕੋਈ ਚਾਰਜ ਨਹੀਂ ਲੱਗਦਾ, ਬਟ ਹਾਂ, Paytm ਤੇ M stock invested amount ਤੋਂ ਇਲਾਵਾ ਨਾ ਤੁਹਾਨੂੰ ਇੱਕ ਪਲੇਟਫਾਰਮ ਫੀਸ ਚਾਰਜ ਕਰਦਾ ਹੈ। Paytm ਇੱਥੇ ਤਿੰਨ ਸੌ ਸੱਠ ਰੁਪਏ ਤੇ ਮੋਤੀਲਾਲ ਓਸਵਾਲ ਚਾਰ ਸੌ ਅੱਸੀ ਰੁਪਏ ਚਾਰਜ ਕਰਦਾ ਹੈ। ਇਹ ਜਿੰਨੇ ਵੀ ਚਾਰਜੇਸ ਨੇ, ਇਹਨਾਂ ਤੇ G S T ਤੁਹਾਨੂੰ ਅਲੱਗ ਤੋਂ ਲੱਗੇਗਾ। ਹੁਣ ਪੰਜਾਹ ਹਜ਼ਾਰ ਤੋਂ ਲੈ ਕੇ ਦੋ ਲੱਖ ਦੇ ਅਮਾਉਂਟ ਦੀ ਗੱਲ ਕਰੀਏ ਤਾਂ ਜ਼ਰੋਦਾ ਤੇ ਐਂਜਲ ਵਨ ਤੇ ਤੁਹਾਨੂੰ ਸੌ ਰੁਪਏ ਪਲੱਸ G S T ਲੱਗੇਗਾ, ਮੋਤੀਲਾਲ ਓਸਵਾਲ ਦੇ ਵਿੱਚ ਤੁਹਾਨੂੰ ਇੱਕ ਸੌ ਨੜਿੰਨਵੇਂ ਰੁਪਏ ਪਲੱਸ G S T ਲੱਗੇਗਾ ਤੇ ਪੰਜ ਪੈਸਾ ਦੇ ਵਿੱਚ ਤੁਹਾਨੂੰ ਤਿੰਨ ਸੌ ਰੁਪਏ ਪਲੱਸ G S T ਲੱਗੇਗਾ। ਪੰਜ ਪੈਸਾ ਦਾ ਇੱਕ ਚੀਜ਼ ਹੈ ਵੀ ਪੰਜਾਹ ਹਜ਼ਾਰ ਤੋਂ ਉੱਪਰ ਜਿੰਨਾ ਵੀ ਅਮਾਉਂਟ ਹੋਵੇ, ਉਹਨਾਂ ਦੇ ਜੋ ਮੇਨਟੇਨੈਂਸ ਚਾਰਜ ਆ, ਉਹ ਤਿੰਨ ਸੌ ਰੁਪਏ ਪਲੱਸ G S T ਤੇ ਫਿਕਸ ਹੋ ਜਾਂਦਾ ਹੈ। ਹੁਣ ਜੇਕਰ ਅਮਾਉਂਟ ਦੋ ਲੱਖ ਤੋਂ ਉੱਪਰ ਹੈ ਤਾਂ ਜ਼ਰੋਦਾ ਤੇ ਤੁਹਾਨੂੰ ਤਿੰਨ ਸੌ ਰੁਪਏ ਪਲੱਸ G S T charge ਲੱਗਦਾ ਹੈ, ਐਂਜਲ ਵਨ ਤੇ ਦੋ ਸੌ ਚਾਲੀ ਰੁਪਏ ਪਲੱਸ G S T ਲੱਗਦਾ ਹੈ ਤੇ ਜੇਕਰ ਗੱਲ ਕਰੀਏ ਮੋਤੀਲਾਲ ਓਸਵਾਲ ਦੀ ਤਾਂ ਉੱਥੇ ਤੁਹਾਨੂੰ ਤਿੰਨ ਸੌ ਤੋਂ ਲੈ ਕੇ ਅੱਠ ਸੌ ਦੇ ਵਿੱਚ ਲੱਗਦਾ ਹੈ। ਹੁਣ ਇੱਥੇ ਮੈਂ ਦੋ ਚੀਜ਼ਾਂ ਮੈਂਸ਼ਨ ਕਰਨਾ ਚਾਹੂੰਗਾ ਵੀ ਇਹਨਾਂ ਗਿਆਰਾਂ ਐਪਸ ਦੇ ਵਿੱਚੋਂ ਪੰਜ ਐਪਸ ਇਦਾਂ ਦੀਆਂ ਨੇ, ਜਿਵੇਂ ਕਿ ਗਰੋ, ਅਪਸਟਾਕਸ, ਸ਼ੂਨਿਆ, ਧਨ ਤੇ ਇੰਡ ਮਨੀ, ਜਿਨ੍ਹਾਂ ਤੇ ਜ਼ੀਰੋ ਮੇਨਟੇਨੈਂਸ ਚਾਰਜੇਸ ਲੱਗਦਾ, ਫਿਰ ਚਾਹੇ ਇਨਵੈਸਟਡ ਅਮਾਉਂਟ ਕੁਝ ਵੀ ਹੋਵੇ। ਦੂਜੀ ਚੀਜ਼ ਇਹ ਹੈ ਕਿ ਐਂਜਲ ਵਨ ਤੇ ਮੋਤੀਲਾਲ ਓਸਵਾਲ ਦੇ ਵਿੱਚ ਤੁਹਾਨੂੰ ਫਸਟ ਈਅਰ ਦੇ ਮੇਨਟੇਨੈਂਸ ਚਾਰਜੇਸ ਫ੍ਰੀ ਹੋ ਜਾਂਦੇ ਆ, ਸੈਕੰਡ ਈਅਰ ਤੋਂ ਤੁਹਾਨੂੰ ਨਾਰਮਲ ਚਾਰਜੇਸ ਲੱਗਦੇ ਆ। ਹੁਣ ਇੱਥੇ ਇੱਕ ਬਹੁਤ ਹੀ ਸੁਪਰ ਇੰਪੋਰਟੈਂਟ ਪੁਆਇੰਟ ਹੈ ਵੀ ਸੇਬੀ ਦੇ ਇੱਕ ਜੁਲਾਈ ਵਾਲੇ ਸਰਕੂਲਰ ਤੋਂ ਬਾਅਦ ਉਹਨਾਂ ਨੇ ਸਪੈਸੀਫਿਕਲੀ ਕਿਹਾ ਹੈ ਵੀ ਜੇਕਰ ਤੁਹਾਡਾ ਇਨਵੈਸਟ ਕੀਤਾ ਹੋਇਆ ਅਮਾਉਂਟ ਚਾਰ ਲੱਖ ਤੋਂ ਘੱਟ ਹੈ ਤਾਂ ਬ੍ਰੋਕਰਸ ਨੂੰ ਤੁਹਾਡੀ ਮੇਨਟੇਨੈਂਸ ਫ੍ਰੀ ਕਰਨੀ ਪਏਗੀ ਤੇ ਚਾਰ ਲੱਖ ਤੋਂ ਲੈ ਕੇ ਦਸ ਲੱਖ ਦੇ ਵਿੱਚੋਂ ਵੱਧ ਤੋਂ ਵੱਧ ਸੌ ਰੁਪਏ ਪਲੱਸ G S T ਤੱਕ ਚਾਰਜ ਕਰ ਸਕਦੇ ਆ ਤੇ ਸਾਰੇ ਚੇਂਜਸ ਇੱਕ ਸਤੰਬਰ ਤੋਂ ਐਪਲੀਕੇਬਲ ਹੋ ਜਾਣਗੇ। ਹੁਣ ਇਸ ਤੋਂ ਬਾਅਦ ਇਸ ਚੀਜ਼ ਦੀ ਹਾਈ ਪੋਸਿਬਿਲਿਟੀ ਹੈ ਕਿ ਇਹ ਬ੍ਰੋਕਰਸ ਦੀਆਂ ਫਿਰ ਜਿਹੜੀਆਂ ਐਪਸ ਨੇ, ਇਹਨਾਂ ਦੇ ਜੋ ਚਾਰਜੇਸ ਦਾ ਸਟਰਕਚਰ ਹੈ, ਇਹ ਬਹੁਤ ਜਲਦੀ ਚੇਂਜ ਹੋ ਜਾਏਗਾ। ਹੁਣ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਇਹਨਾਂ ਬ੍ਰੋਕਰਸ ਦੇ ਬ੍ਰੋਕਰੇਜ ਚਾਰਜੇਸ। ਤੁਸੀਂ ਚਾਹੇ ਲੌਂਗ ਟਰਮ ਲਈ ਇਨਵੈਸਟ ਕਰੋ, ਚਾਹੇ ਸ਼ਾਰਟ ਟਰਮ ਲਈ ਇਨਵੈਸਟ ਕਰੋ, ਇਹ ਜਿਹੜੇ ਬ੍ਰੋਕਰੇਜ ਚਾਰਜੇਸ ਹੁੰਦੇ ਆ, ਤੁਹਾਨੂੰ ਦੇਣੇ ਹੀ ਪੈਣਗੇ। ਜੇਕਰ ਤੁਸੀਂ ਲੰਬੇ ਸਮੇਂ ਲਈ ਇਨਵੈਸਟ ਕਰਦੇ ਹੋ, ਮਤਲਬ ਕਿ ਇੱਕ ਸ਼ੇਅਰ ਨੂੰ ਇੱਕ ਦਿਨ ਤੋਂ ਵੱਧ ਖਰੀਦ ਕੇ ਰੱਖਦੇ ਹੋ, ਤਾਂ ਬ੍ਰੋਕਰ ਤੁਹਾਨੂੰ ਡਿਲੀਵਰੀ ਚਾਰਜੇਸ ਲਾਉਂਦਾ ਹੈ।
ਜੇਕਰ ਤੁਸੀਂ ਸੇਮ ਡੇ ਹੀ ਸ਼ੇਅਰ ਖਰੀਦ ਕੇ ਵੇਚ ਦਿੰਦੇ ਹੋ, ਤਾਂ ਤਾਂ ਇੱਥੇ ਤੁਹਾਨੂੰ ਇੰਟਰਾਡੇ ਚਾਰਜੇਸ ਲੱਗਦੇ ਆ। ਜ਼ੀਰੋਧਾ ਤੇ ਧਨ ਦੇ ਚਾਰਜੇਸ ਆਲਮੋਸਟ ਸੇਮ ਹੀ ਹੈ। ਇਹ ਤੁਹਾਨੂੰ ਜ਼ੀਰੋ ਡਿਲੀਵਰੀ ਚਾਰਜੇਸ ਲਾਉਂਦੇ ਆ। ਇੰਟਰਾਡੇ ਦੀ ਗੱਲ ਕਰੀਏ ਤਾਂ ਤੁਹਾਨੂੰ ਵੀਹ ਰੁਪਏ ਜਾਂ ਫਿਰ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪਰਸੈਂਟ ਲਾਉਂਦੇ ਆ। ਦੋਨਾਂ ਚੋਂ ਜਿਹੜਾ ਵੀ ਘੱਟ ਹੋਏਗਾ, ਉਹ ਚਾਰਜੇਸ ਲੱਗਣਗੇ। ਇਹ ਜਿਹੜੇ ਇੰਟਰਾਡੇ ਚਾਰਜੇਸ ਹੁੰਦੇ ਆ, ਇਹ ਤੁਹਾਨੂੰ ਬਾਇੰਗ ਤੇ ਸੈਲਿੰਗ ਤੇ ਲੱਗਦੇ ਆ। ਆਪਸ਼ਨ ਦੇ ਵਿੱਚ ਵੀ ਜ਼ੀਰੋਧਾ ਦਾ ਆਲਮੋਸਟ ਇੰਟਰਾਡੇ ਵਾਲਾ ਚਾਰਜੇਸ ਸਿਸਟਮ ਹੀ ਹੈ। ਫਿਊਚਰ ਦੇ ਵਿੱਚ ਵੀ ਜ਼ੀਰੋਧਾ ਦਾ ਆਲਮੋਸਟ ਇੰਟਰਾਡੇ ਵਾਲਾ ਚਾਰਜੇਸ ਸਟਰਕਚਰ ਹੀ ਹੈ। ਆਪਸ਼ਨ ਦੇ ਵਿੱਚ ਉਹ ਤੁਹਾਨੂੰ ਫਲੈਟ ਵੀਹ ਰੁਪਏ ਚਾਰਜ ਕਰਦਾ ਹੈ। ਇੱਥੇ ਜੇਕਰ ਧਨ ਐਪ ਦੀ ਗੱਲ ਕਰੀਏ ਤਾਂ ਉਹ ਤੁਹਾਨੂੰ ਵੀਹ ਰੁਪਏ ਜਾਂ ਫਿਰ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪਰਸੈਂਟ ਚਾਰਜ ਕਰਦਾ ਹੈ। ਹੁਣ ਇਸ ਵੀਡੀਓ ਦੇ ਵਿੱਚ ਮੈਂ ਕਮੋਡਿਟੀ ਤੇ ਕਰੰਸੀ ਦੇ ਚਾਰਜੇਸ ਦੀ ਗੱਲ ਨਹੀਂ ਕਰੂੰਗਾ, ਉਹਦੇ ਲਈ ਇੱਕ ਅਲੱਗ ਤੋਂ ਵੀਡੀਓ ਬਣੇਗੀ। ਗਰੋ ਤੇ ਪੇਟੀਐਮ ਮਨੀ ਦੇ ਵਿੱਚ ਚਾਰਜੇਸ ਆਲਮੋਸਟ ਸੇਮ ਹੀ ਹੈ। ਇਹ ਤੁਹਾਨੂੰ ਡਿਲੀਵਰੀ ਤੇ ਇੰਟਰਾਡੇ ਦੇ ਵਿੱਚ ਵੀਹ ਰੁਪਏ ਜਾਂ ਫਿਰ ਜ਼ੀਰੋ ਪੁਆਇੰਟ ਜ਼ੀਰੋ ਪੰਜ ਪਰਸੈਂਟ, ਦੋਨਾਂ ਚੋਂ ਜਿਹੜਾ ਵੀ ਘੱਟ ਹੋਏਗਾ, ਉਹ ਚਾਰਜੇਸ ਲੱਗੇਗਾ। ਫਿਊਚਰ ਤੇ ਆਪਸ਼ਨ ਦੇ ਵਿੱਚ ਇਹ ਤੁਹਾਨੂੰ ਫਲੈਟ ਵੀਹ ਰੁਪਏ ਚਾਰਜ ਕਰਦੇ ਆ। ਅਪਸਟਾਕਸ, ਪੰਜ ਪੈਸਾ ਤੇ ਐਮ ਸਟਾਕ, ਇਹਨਾਂ ਦੇ ਵੀ ਚਾਰਜੇਸ ਆਲਮੋਸਟ ਸਿਮਿਲਰ ਹੀ ਹੈ। ਇਹ ਤੁਹਾਨੂੰ ਆਲਮੋਸਟ ਸਾਰੀਆਂ ਹੀ ਟ੍ਰਾਂਜੈਕਸ਼ਨ ਦੇ ਲਈ ਵੀਹ ਰੁਪਏ ਚਾਰਜ ਕਰਦੇ ਆ। ਬਸ ਐਮ ਸਟਾਕ ਦੇ ਵਿੱਚ ਡਿਲੀਵਰੀ ਤੇ ਕੋਈ ਚਾਰਜ ਨਹੀਂ ਲੱਗਦਾ। ਹੁਣ ਇਹਨਾਂ ਸਾਰਿਆਂ ਦੇ ਵਿੱਚ ਇੱਕ ਸ਼ੂਨਿਆ ਐਪ ਹੀ ਹੈ ਜੋ ਤੁਹਾਨੂੰ ਕਿਸੇ ਵੀ ਟ੍ਰਾਂਜੈਕਸ਼ਨ ਦੇ ਲਈ ਕੋਈ ਵੀ ਚਾਰਜ ਨਹੀਂ ਲਗਾ ਰਿਹਾ। ਇੱਥੇ ਮੈਂ ਇੱਕ ਹੋਰ ਇੰਪੋਰਟੈਂਟ ਮੈਂਸ਼ਨ ਕਰਨਾ ਚਾਹੂੰਗਾ ਕਿ ਐਂਜਲ ਵਨ ਐਪ ਤੇ ਤੁਹਾਨੂੰ ਪਹਿਲੇ ਤੀਹ ਦਿਨਾਂ ਦੇ ਲਈ ਪੰਜ ਸੌ ਰੁਪਏ ਤੱਕ ਦੇ ਬ੍ਰੋਕਰੇਜ ਚਾਰਜੇਸ ਵੇਵ ਆਫ ਹੋ ਜਾਂਦੇ ਆ। ਮੋਤੀਲਾਲ ਓਸਵਾਲ ਦੇ ਵਿੱਚ ਹਜ਼ਾਰ ਰੁਪਏ ਦੇ ਚਾਰਜੇਸ ਪਹਿਲੇ ਤੀਹ ਦਿਨਾਂ ਦੇ ਲਈ ਵੇਵ ਆਫ ਹੋ ਜਾਂਦੇ ਆ। ਉਸ ਤੋਂ ਬਾਅਦ ਨਾਰਮਲ ਚਾਰਜੇਸ ਲੱਗਦੇ ਆ। ਚਲੋ ਹੁਣ ਇਹ ਦੇਖਦੇ ਹਾਂ ਵੀ ਇਹਨਾਂ ਪਲੇਟਫਾਰਮਸ ਤੇ ਜਾਂ ਫਿਰ ਇਹਨਾਂ ਐਪਸ ਤੇ ਤੁਹਾਨੂੰ ਹੋਰ ਕਿਹੜੇ-ਕਿਹੜੇ ਚਾਰਜੇਸ ਲੱਗਦੇ ਆ। ਵੈਸੇ ਤਾਂ ਇਹ ਐਪਸ ਤੇ ਤੁਹਾਨੂੰ ਦਸ ਅਲੱਗ-ਅਲੱਗ ਤਰੀਕੇ ਦੇ ਚਾਰਜੇਸ ਲੱਗਣਗੇ, ਜਿਵੇਂ ਕਿ S T T, transaction charges, turnover charges, stamp charges, ਤੇ ਇਹ ਸਾਰੇ ਚਾਰਜੇਸ ਆਲਮੋਸਟ ਸਾਰੇ ਬ੍ਰੋਕਰਸ ਦੇ ਫਿਕਸ ਹੀ ਹੁੰਦੇ ਆ। ਮਤਲਬ ਕਿ ਰੈਗੂਲੇਟਰੀ ਚਾਰਜੇਸ ਹੈ ਜੋ ਉਹਨਾਂ ਨੂੰ ਲਾਉਣੇ ਹੀ ਪੈਂਦੇ ਆ। ਆ ਜਿਹੜੇ ਨੀਚੇ ਚਾਰਜੇਸ ਦਿੱਤੇ ਹੋਏ ਥੋੜੇ ਵੇਰੀਏਬਲ ਹੈ, ਤਾਂ ਇਹਨਾਂ ਨੂੰ ਸਮਝ ਲੈਂਦੇ ਆ। ਡੀਪੀ ਚਾਰਜੇਸ ਤੁਹਾਨੂੰ ਉਦੋਂ ਲੱਗਦੇ ਆ ਜਦੋਂ ਤੁਸੀਂ ਕੋਈ ਸਟਾਕ ਵੇਚਦੇ ਹੋ। ਟੇਬਲ ਦੇ ਵਿੱਚ ਜਿਹੜੇ ਚਾਰਜੇਸ ਦਿਖਾਏ ਹੋਏ ਆ, ਉਹ ਇੱਕ ਕੰਪਨੀ ਦੇ ਚਾਰਜੇਸ ਹੈ। ਤੁਸੀਂ ਇੱਕ ਕੰਪਨੀ ਦੇ ਚਾਹੇ ਹਜ਼ਾਰ ਸ਼ੇਅਰ ਵੇਚੋ, ਚਾਹੇ ਇੱਕ ਸ਼ੇਅਰ ਵੇਚੋ, ਇਹ ਇੱਕ ਕੰਪਨੀ ਦਾ ਚਾਰਜ ਤੁਹਾਨੂੰ ਲੱਗੇਗਾ ਹੀ ਲੱਗੇਗਾ। ਇੱਥੇ ਸ਼ੂਨਿਆ ਸਭ ਤੋਂ ਘੱਟ ਚਾਰਜ ਕਰ ਰਿਹਾ ਹੈ, ਨੌਂ ਰੁਪਏ ਪਲੱਸ G S T। ਉਸ ਤੋਂ ਬਾਅਦ ਪੰਜ ਪੈਸਾ ਤੇ ਧਨ ਐਪ, ਜੋ ਕਿ ਸਾਢੇ ਬਾਰਾਂ ਰੁਪਏ ਪਲੱਸ G S T। ਉਸ ਤੋਂ ਬਾਅਦ ਜ਼ੀਰੋਧਾ, ਗਰੋ, ਐਮ ਸਟਾਕ, ਮੋਤੀਲਾਲ ਓਸਵਾਲ ਤੇ ਇੰਡ ਮਨੀ, ਜੋ ਕਿ ਸਾਢੇ ਤੇਰਾਂ ਰੁਪਏ ਪਲੱਸ G S T charge ਕਰ ਰਹੇ ਹੈ। ਇੱਥੇ ਅਪਸਟਾਕ ਸਭ ਤੋਂ ਮਹਿੰਗਾ ਹੈ, ਜੋ ਕਿ ਸਾਢੇ ਅਠਾਰਾਂ ਰੁਪਏ ਪਲੱਸ G S T charge ਕਰ ਰਿਹਾ ਹੈ। ਪੇਮੈਂਟ ਗੇਟਵੇ ਚਾਰਜੇਸ, ਮਤਲਬ ਕਿ ਜੋ ਤੁਸੀਂ ਪੈਸੇ ਟ੍ਰਾਂਸਫਰ ਕਰਦੇ ਹੋ ਉਹਦੇ ਚਾਰਜੇਸ। U P I ਤੇ ਦੋ ਲੱਖ ਤੱਕ ਅਮਾਉਂਟ ਟ੍ਰਾਂਸਫਰ ਕਰਨ ਤੇ ਤੁਹਾਨੂੰ ਕੋਈ ਚਾਰਜ ਨਹੀਂ ਲੱਗਦਾ। ਉਸ ਤੋਂ ਉੱਪਰ ਅਮਾਉਂਟ ਦੇ ਲਈ ਤੁਹਾਨੂੰ ਨਿਫਟ ਜਾਂ ਫਿਰ R T G S ਹੀ ਕਰਵਾਉਣਾ ਪੈਂਦਾ ਤੇ ਉਹਦੇ ਚਾਰਜੇਸ ਮੈਂਸ਼ਨ ਨੇ। ਇੱਥੇ ਧਨ, ਗਰੋ ਤੇ ਐਂਜਲ ਵਨ ਇਹਨੂੰ ਫ੍ਰੀ ਕੀਤਾ ਹੋਇਆ ਹੈ। ਸ਼ੂਨਿਆ ਐਪ ਇੱਥੇ ਸੱਤ ਰੁਪਏ ਚਾਰਜ ਕਰ ਰਿਹਾ ਹੈ ਤੇ ਬਾਕੀ ਸਾਰੇ ਐਪ ਨੌਂ ਤੋਂ ਗਿਆਰਾਂ ਰੁਪਏ ਦੇ ਵਿੱਚ ਚਾਰਜ ਕਰ ਰਹੇ ਹੈ। ਆਟੋ ਸਕੇਅਰ ਕੱਟ ਆਫ ਦਾ ਮਤਲਬ ਹੈ ਵੀ ਜੇਕਰ ਤੁਸੀਂ ਇੰਟਰਾਡੇ ਟ੍ਰੇਡਿੰਗ ਕਰਦੇ ਹੋ ਤਾਂ ਤੁਹਾਨੂੰ ਸੇਮ ਡੇ ਹੀ ਸ਼ੇਅਰ ਖਰੀਦ ਕੇ ਸੇਮ ਡੇ ਹੀ ਵੇਚਣਾ ਹੁੰਦਾ ਹੈ, ਤੇ ਇਹ ਚੀਜ਼ ਕਰਨ ਦੇ ਲਈ ਤੁਹਾਡੇ ਕੋਲੇ ਸਵਾ ਤਿੰਨ ਵਜੇ ਤੱਕ ਦਾ ਟਾਈਮ ਹੁੰਦਾ ਹੈ। ਮਤਲਬ ਕਿ ਆਪਣੀ ਪੋਜੀਸ਼ਨ ਕੱਟ ਆਫ ਸਕੇਅਰ ਕਰਨ ਦੇ ਲਈ ਤੁਹਾਡੇ ਕੋਲੇ ਤਿੰਨ ਵੱਜ ਕੇ ਪੰਦਰਾਂ ਮਿੰਟ ਤੱਕ ਦਾ ਟਾਈਮ ਹੁੰਦਾ ਹੈ। ਜੇਕਰ ਤੁਸੀਂ ਤਿੰਨ ਪੰਦਰਾਂ ਦੀ ਕੱਟ ਆਫ ਤੋਂ ਪਹਿਲਾਂ ਆਪਣੀ ਪੋਜੀਸ਼ਨ ਸਕੇਅਰ ਆਫ ਕਰਨਾ ਭੁੱਲ ਗਏ ਹੋ ਤਾਂ ਤੁਹਾਡੇ ਬਿਹਾਫ ਤੇ ਬ੍ਰੋਕਰ ਇਹ ਕੰਮ ਕਰਦਾ ਹੈ ਤੇ ਉਹ ਤੁਹਾਨੂੰ ਇੱਕ ਪੈਨਲਟੀ ਚਾਰਜ ਕਰਦਾ ਹੈ। ਬਸ ਇੱਕ ਸ਼ੂਨਿਆ ਹੀ ਹੈ ਜੋ ਤੁਹਾਨੂੰ ਇੱਥੇ ਕੋਈ ਪੈਨਲਟੀ ਚਾਰਜ ਨਹੀਂ ਕਰਦਾ। ਇੱਥੇ ਕੁਝ ਬ੍ਰੋਕਰਸ ਨੇ, ਜਿਵੇਂ ਕਿ ਧਨ, ਇੰਡਮਨੀ, ਐਂਜਲ ਵਨ, ਜੋ ਤੁਹਾਨੂੰ ਵੀਹ ਰੁਪਏ ਪਲੱਸ G S T charge ਕਰਦੇ ਆ। ਬਾਕੀ ਸਾਰੇ ਬ੍ਰੋਕਰਸ ਹੀ ਤੁਹਾਨੂੰ ਪੰਜਾਹ ਤੋਂ ਸੱਠ ਰੁਪਏ ਪਲੱਸ G S T penalty ਲਾਉਂਦੇ ਆ। ਹੁਣ ਇੱਕ ਚੀਜ਼ ਨਾ ਮੈਨੂੰ ਸੱਚ-ਸੱਚ ਦੱਸਿਓ ਵੀ ਤੁਹਾਨੂੰ ਸਹੀ ਚੀਜ਼ਾਂ ਇਹ ਸਮਝ ਆ ਰਹੀਆਂ ਆਈ ਮੀਨ, ਇਹ ਤਾਂ ਸਮਝ ਆ ਹੀ ਰਿਹਾ ਹੋਵੇਗਾ ਵੀ ਕਿਹੜੇ ਕਿਹੜੇ ਚਾਰਜੇਸ ਲੱਗਣਗੇ। ਕੀ ਪ੍ਰੈਕਟੀਕਲੀ ਇਹ ਸਮਝ ਆਇਆ ਵੀ ਸਭ ਤੋਂ ਸਸਤਾ ਬ੍ਰੋਕਰ ਕਿਹੜਾ ਪਏਗਾ? ਨਹੀਂ ਨਾ? ਤਾਂ ਮੈਂ ਤੁਹਾਡੇ ਲਈ ਇਹ ਚੀਜ਼ਾਂ ਹੋਰ ਸਿੰਪਲ ਕਰਤੀਆਂ ਨੇ। ਮੈਂ ਅਲੱਗ-ਅਲੱਗ ਪਲੇਟਫਾਰਮ ਤੇ ਜਾ ਕੇ ਤੁਹਾਡੇ ਲਈ ਇਹ ਸਾਰੇ ਚਾਰਜੇਸ ਕੈਲਕੂਲੇਟ ਕੀਤੇ ਆ। ਫੋਰ ਐਗਜ਼ਾਮਪਲ, ਮੈਂ ਜ਼ਰੋਦਾ ਤੇ ਇੰਟਰਾਡੇ ਸੈਕਸ਼ਨ ਦੇ ਵਿੱਚ ਜਾ ਕੇ ਤੁਹਾਡੇ ਲਈ ਇਹ ਚਾਰਜੇਸ ਕੈਲਕੂਲੇਟ ਕਰਦਾ। ਮੈਂ ਉੱਥੇ ਜਾ ਕੇ ਕੋਈ ਸ਼ੇਅਰ ਸੌ ਰੁਪਏ ਤੇ ਖਰੀਦਿਆ ਹੈ ਤੇ ਉਹਨੂੰ ਇੱਕ ਸੌ ਪੰਜ ਰੁਪਏ ਦੇ ਵੇਚਿਆ, ਮਤਲਬ ਕਿ ਮੈਨੂੰ ਪੰਜ ਪਰਸੈਂਟ ਦਾ ਪ੍ਰੋਫਿਟ, ਤੇ ਉਹਨਾਂ ਦੇ ਮੈਂ ਸੌ ਯੂਨਿਟ ਵੇਚੇ। ਹੁਣ ਮੈਨੂੰ ਇੱਥੇ ਪੰਜ ਸੌ ਰੁਪਏ ਦਾ ਪ੍ਰੋਫਿਟ ਹੋਣਾ ਚਾਹੀਦਾ ਸੀ, ਬਟ ਸਾਰੇ ਚਾਰਜੇਸ ਵਗੈਰਾ ਕੱਟ ਕੇ ਮੈਨੂੰ ਚਾਰ ਸੌ ਅਠਾਸੀ ਰੁਪਏ ਬਾਨਵੇਂ ਪੈਸੇ ਦਾ ਪ੍ਰੋਫਿਟ ਹੋਇਆ, ਮਤਲਬ ਕਿ ਮੇਰੇ ਗਿਆਰਾਂ ਰੁਪਏ ਅੱਠ ਪੈਸੇ ਚਾਰਜੇਸ ਕੱਟੇ ਗਏ। ਹੁਣ ਇਦਾਂ ਹੀ ਮੈਂ ਸਾਰੀਆਂ ਐਪਸ ਦੇ ਇੰਟਰਾਡੇ ਦੇ ਚਾਰਜੇਸ ਕੈਲਕੂਲੇਟ ਕੀਤੇ ਹੈ, ਉਹਦੇ ਨਾਲ ਤੁਹਾਨੂੰ ਪਿਕਚਰ ਥੋੜੀ ਹੋਰ ਕਲੀਅਰ ਹੋ ਜਾਏਗੀ। ਹੁਣ ਇੱਥੇ ਤੁਹਾਨੂੰ ਕਲੀਅਰਲੀ ਦਿਖ ਰਿਹਾ ਹੈ ਕਿ ਸ਼ੂਨਿਆ ਦੇ ਕੇਸ ਦੇ ਵਿੱਚ ਇਹ ਚਾਰਜੇਸ ਸਭ ਤੋਂ ਘੱਟ ਨੇ। ਉਸ ਤੋਂ ਬਾਅਦ ਆਉਂਦੇ ਆ ਮੋਤੀਲਾਲ, ਧਨ ਤੇ ਫਿਰ ਜ਼ਰੋਦਾ। ਪੰਜ ਪੈਸਾ ਤੇ ਪੇਟੀਐਮ ਮਨੀ ਦੇ ਚਾਰਜੇਸ ਤਾਂ ਬਿਲਕੁਲ ਹੀ ਆਊਟਰੇਜੀਅਸ ਹੈ। ਹੁਣ ਇਹ ਤਾਂ ਗੱਲ ਹੋ ਗਈ ਇੰਟਰਾਡੇ ਚਾਰਜੇਸ ਦੀ, ਤੇ ਇਹੀ ਸੇਮ ਐਕਟੀਵਿਟੀ ਮੈਂ ਡਿਲੀਵਰੀ ਚਾਰਜੇਸ ਲਈ ਵੀ ਕੈਲਕੂਲੇਟ ਕੀਤੀ ਤੇ ਉੱਥੇ ਮੈਂ ਹਜ਼ਾਰ ਰੁਪਏ ਦਾ ਪ੍ਰੋਫਿਟ ਲੈ ਕੇ ਕੈਲਕੂਲੇਟ ਕੀਤਾ ਸੀ। ਹੁਣ ਇਸ ਕੇਸ ਦੇ ਵਿੱਚ ਵੀ ਸ਼ੂਨਿਆ ਸਭ ਤੋਂ ਸਸਤਾ ਪੈ ਰਿਹਾ ਹੈ, ਜੋ ਕਿ ਇਹਨਾਂ ਦੇ ਚਾਰਜੇਸ ਦੇਖ ਕੇ ਲੱਗ ਵੀ ਰਿਹਾ ਸੀ। ਫਿਰ ਉਸ ਤੋਂ ਬਾਅਦ ਧਨ ਐਪ ਵੀ ਕਾਫੀ ਡੀਸੈਂਟ ਹੈ ਤੇ ਫਿਰ ਆਉਂਦਾ ਜ਼ਰੋਦਾ, ਗਰੋ ਤੇ ਇੰਡ ਮਨੀ। ਜੇਕਰ ਅਗੇਨ ਪੰਜ ਪੈਸਾ ਤੇ ਪੇਟੀਐਮ ਮਨੀ ਦੀ ਗੱਲ ਕਰੀਏ ਤਾਂ ਰਿਲੇਟਿਵਲੀ ਉਹਨਾਂ ਦੇ ਚਾਰਜੇਸ ਕਾਫੀ ਹਾਈ ਹੈ। ਹੁਣ ਆਲਮੋਸਟ ਇਹਨਾਂ ਦੇ ਪਿਕਚਰ ਥੋੜੀ ਕਲੀਅਰ ਹੋਣਾ ਸ਼ੁਰੂ ਹੋ ਗਈ ਹੈ। ਬਸ ਐਂਡ ਦੇ ਵਿੱਚ ਇਹਨਾਂ ਐਪਸ ਦੇ ਆਪਾਂ ਡਾਊਨਲੋਡਸ ਤੇ ਇਹਨਾਂ ਦੇ ਰਿਵਿਊਜ਼ ਵੀ ਜ਼ਰੂਰ ਦੇਖ ਲੈਂਦੇ ਹਾਂ। ਹੁਣ ਇੱਥੇ ਮੈਂ ਚਾਹੂੰਗਾ ਵੀ ਤੁਸੀਂ ਡਾਊਨਲੋਡਸ ਤੋਂ ਜ਼ਿਆਦਾ ਨਾ ਨੰਬਰ ਆਫ ਐਕਟਿਵ ਯੂਜ਼ਰਸ ਤੇ ਫੋਕਸ ਕਰੋ। ਇਹ ਡਾਟਾ ਤੁਹਾਨੂੰ ਹੋਰ ਕਿਤੇ ਨਹੀਂ ਮਿਲੇਗਾ। ਬੜਾ ਮੱਥਾ ਮਾਰ ਕੇ ਇਹ ਚੀਜ਼ ਕੱਢ ਕੇ ਲਿਆਂਦੀ ਹੈ। ਹੁਣ ਇੱਥੇ ਸਭ ਤੋਂ ਵੱਧ ਐਕਟਿਵ ਯੂਜ਼ਰਸ ਗਰੋ ਦੇ ਹੈ, ਉਸ ਤੋਂ ਬਾਅਦ ਜ਼ਰੋਦਾ, ਫਿਰ ਐਂਜਲ ਵਨ ਤੇ ਫਿਰ ਅਪਸਟਾਕਸ। ਬਾਕੀ ਸਾਰੀਆਂ ਐਪਸ ਦੇ ਦਸ ਲੱਖ ਤੋਂ ਘੱਟ ਐਕਟਿਵ ਯੂਜ਼ਰਸ ਨੇ। ਹੁਣ ਸ਼ੂਨਿਆ ਵੈਸੇ ਤਾਂ ਦੇਖਣ ਨੂੰ ਵਧੀਆ ਲੱਗ ਰਿਹਾ ਸੀ, ਬਟ ਉਹਨਾਂ ਦੇ ਐਕਟਿਵ ਯੂਜ਼ਰਸ ਕਾਫੀ ਘੱਟ ਨੇ, ਤਾਂ ਇੱਥੇ ਇਸ ਚੀਜ਼ ਦੀ ਵੀ ਹਾਈ ਪੋਸਿਬਿਲਿਟੀ ਹੈ ਵੀ ਹੋ ਸਕਦਾ ਸ਼ੁਰੂਆਤੀ ਦੌਰ ਤੇ ਉਹਨਾਂ ਨੇ ਆਪਣੇ ਚਾਰਜੇਸ ਕਾਫੀ ਘੱਟ ਰੱਖੇ ਹੋਣ। ਹੁਣ ਜੇਕਰ ਰੇਟਿੰਗ ਤੇ ਰਿਵਿਊਜ਼ ਦੀ ਗੱਲ ਕਰੀਏ ਤਾਂ ਜ਼ਰੋਦਾ ਦੀ ਪਿਛਲੇ ਇੱਕ ਸਾਲ ਦੇ ਵਿੱਚ ਰੇਟਿੰਗ ਕਾਫੀ ਡ੍ਰੌਪ ਹੋਈ ਹੈ। ਉਹਨਾਂ ਦੇ ਪਲੇਟਫਾਰਮ ਫੇਲਿਅਰ ਨੂੰ ਲੈ ਕੇ ਕਾਫੀ ਸਾਰੇ ਕੇਸੇਸ ਆਏ ਆ। ਹੁਣ ਜਿਸ ਤਰੀਕੇ ਨਾਲ ਉਹਨਾਂ ਦਾ ਯੂਜ਼ਰ ਬੇਸ ਵੱਧਦਾ ਜਾ ਰਿਹਾ, ਉਸ ਹਿਸਾਬ ਨਾਲ ਸ਼ਾਇਦ ਉਹ ਆਪਣੀ ਟੈਕ ਦੀ ਪੇਸ ਨਹੀਂ ਵਧਾ ਪਾ ਰਹੇ। ਗਰੋ ਸਾਰੇ ਪੈਰਾਮੀਟਰਸ ਤੇ ਵਧੀਆ ਲੱਗ ਰਿਹਾ ਹੈ ਤੇ ਉਹਨਾਂ ਦੀ ਰੇਟਿੰਗ ਵੀ ਕਾਫੀ ਡੀਸੈਂਟ ਹੈ। ਅਪਸਟਾਕਸ ਦੀ ਗੱਲ ਕਰਾਂ ਤਾਂ ਮੇਰੇ ਹਿਸਾਬ ਨਾਲ ਬਿਗਨਰਸ ਦੇ ਲਈ ਇੰਨਾ ਯੂਜ਼ਰ ਫ੍ਰੈਂਡਲੀ ਨਹੀਂ ਹੈ। ਪੰਜ ਪੈਸਾ ਤੇ ਪੇਟੀਐਮ ਦੇ ਤਾਂ ਚਾਰਜੇਸ ਹੀ ਕਾਫੀ ਜ਼ਿਆਦਾ ਨੇ। ਮੋਤੀਲਾਲ ਓਸਵਾਲ ਤੇ ਐਮ ਸਟਾਕ ਮੈਂ ਪ੍ਰੈਫਰ ਨਹੀਂ ਕਰੂੰਗਾ, ਕਿਉਂਕਿ ਉਹਨਾਂ ਦੇ ਚਾਰਜੇਸ ਤੇ ਪ੍ਰਾਈਸਿੰਗ ਨੂੰ ਲੈ ਕੇ ਬਹੁਤੀ ਓਪੇਕਨੈਸ ਨਹੀਂ ਹੈ। ਹੁਣ ਬਚੇ ਐਂਜਲ ਵਨ, ਧਨ ਤੇ ਇੰਡ ਮਨੀ। ਹੁਣ ਟੌਪ ਦੀਆਂ ਤਿੰਨ ਐਪਸ ਰਿਵੀਲ ਕਰਨ ਤੋਂ ਪਹਿਲਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੀ ਮਿਹਨਤ ਲੱਗੀ ਹੈ ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਕੇ ਤੁਹਾਡੇ ਸਾਹਮਣੇ ਲਿਆਉਣ ਦੇ ਵਿੱਚ। ਸੋ ਜੇਕਰ ਵੀਡੀਓ ਵਧੀਆ ਲੱਗੀ ਨਾ, ਤਾਂ ਇੱਕ ਘੈਂਟ ਜਿਹਾ ਕਮੈਂਟ ਕਰ ਦਿਓ, ਸਾਨੂੰ ਬੜੀ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਹੋਰ ਮਿਹਨਤ ਕਰੀਏ। ਚਲੋ ਫਿਰ ਹੁਣ ਦੇਖਦੇ ਹਾਂ ਦੋ ਹਜ਼ਾਰ ਚੌਵੀ ਪੱਚੀ ਦੀਆਂ ਸ਼ੇਅਰ ਮਾਰਕੀਟ ਦੇ ਲਈ ਟੌਪ ਦੀਆਂ ਤਿੰਨ ਬੈਸਟ ਐਪਸ। ਸਾਰੇ ਪੈਰਾਮੀਟਰਸ ਨੂੰ ਦੇਖਦੇ ਹੋਏ ਪਹਿਲੇ ਨੰਬਰ ਤੇ ਮੈਂ ਚੂਜ਼ ਕਰੂੰਗਾ ਗਰੋ ਐਪ। ਉਹ ਕਾਫੀ ਯੂਜ਼ਰ ਫ੍ਰੈਂਡਲੀ ਵੀ ਹੈ, ਸਾਰੇ ਫੀਚਰਸ ਵੀ ਨੇ ਤੇ ਉਹਨਾਂ ਦੇ ਚਾਰਜੇਸ ਵੀ ਕਾਫੀ ਡੀਸੈਂਟ ਨੇ। ਅਨਡਾਊਟਡਲੀ ਬਿਗਨਰਸ ਦੇ ਲਈ ਬੈਸਟ ਐਪ ਹੈ। ਦੂਜੇ ਨੰਬਰ ਤੇ ਮੈਂ ਚੂਜ਼ ਕਰੂੰਗਾ ਐਂਜਲ ਵਨ, ਜੋ ਕਿ ਬਿਗਨਰਸ ਤੇ ਪ੍ਰੋਜ਼ ਦੋਨਾਂ ਲਈ ਡੀਸੈਂਟ ਹੈ, ਚਾਰਜੇਸ ਵੀ ਡੀਸੈਂਟ ਨੇ ਤੇ ਫੀਚਰਸ ਵੀ ਕਾਫੀ ਡੀਸੈਂਟ ਨੇ ਤੇ ਉਹਨਾਂ ਦਾ ਯੂਜ਼ਰ ਇੰਟਰਫੇਸ ਵੀ ਕਾਫੀ ਵਧੀਆ ਹੈ। ਲਾਸਟ ਤੇ ਮੈਂ ਚੂਜ਼ ਕਰੂੰਗਾ ਧਨ ਐਪ, ਜਿਹਦੇ ਵਿੱਚ ਕਾਫੀ ਸਾਰੇ ਫੀਚਰਸ ਨੇ ਵਿਦ ਡੀਸੈਂਟ ਇੰਟਰਫੇਸ, ਚਾਰਜੇਸ ਵੀ ਕਾਫੀ ਘੱਟ ਨੇ, ਬਟ ਬਿਗਨਰਸ ਦੇ ਲਈ ਥੋੜਾ ਜਿਹਾ ਓਵਰਵੈਲਮਿੰਗ ਹੋ ਸਕਦਾ ਹੈ ਕਿਉਂਕਿ ਫੀਚਰਸ ਹੈ ਹੀ ਬਹੁਤ ਜ਼ਿਆਦਾ ਨੇ। ਸੋ ਅੱਜ ਲਈ ਇੰਨਾ ਹੀ, ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati.